ਮੇਰੇ ਪਿੱਛੇ ਤੁਸੀਂ ਇੱਕ ਤਸਵੀਰ ਦੇਖ ਰਹੇ ਹੋਵੋਗੇ, ਇਹ ਕੋਈ ਝਰਨਾ ਜਾਂ ਫਾਊਂਟੇਨ ਨਹੀਂ ਹੈ। ਤਸਵੀਰ ਧਿਆਨ ਨਾਲ ਦੇਖੋ, ਇਹ ਪੁਲ ਦੇ ਉੱਤੋਂ ਆਂਦਾ ਹੋਇਆ ਪਾਣੀ ਹੈ, ਝਰਨੇ ਵਾਂਗ ਗਿਰਦਾ ਹੋਇਆ ਪਾਣੀ ਹੈ। ਹਾਲਾਂਕਿ ਇਸ ਤਰ੍ਹਾਂ ਦੇ ਮਾਹੌਲ ਨੂੰ, ਇਸ ਤਰ੍ਹਾਂ ਦੇ ਸੀਨਰੀ ਨੂੰ ਲੋਕ ਇੰਜੋਏ ਜ਼ਰੂਰ ਕਰਦੇ ਨੇ, ਲੇਕਿਨ ਇਸ ਵਕਤ ਇਹ ਝਰਨੇ ਵਾਂਗੂ ਗਿਰਦਾ ਹੋਇਆ ਪਾਣੀ ਲੋਕਾਂ ਦੀਆਂ ਮੁਸੀਬਤਾਂ ਵੀ ਵਧਾ ਰਿਹਾ ਹੈ। ਸੜਕ ਦੇ ਉੱਤੇ ਤੁਸੀਂ ਪਾਣੀ ਦਾ ਬਹਾਵ ਦੇਖ ਸਕਦੇ ਹੋ, ਪਾਣੀ ਜਗ੍ਹਾ ਜਗ੍ਹਾ ਤੇ ਖੜਨਾ ਸ਼ੁਰੂ ਹੋ ਚੁੱਕਾ ਹੈਗਾ। ਲੇਕਿਨ ਇਹੀ ਤਸਵੀਰ ਕੱਲੀ Ludhiana ਦੀ ਨਹੀਂ ਹੈ। ਅਗਰ ਉੱਪਰਲੇ ਇਲਾਕਿਆਂ ਦੀ, ਯਾਨੀ ਕਿ ਪਹਾੜੀ ਇਲਾਕਿਆਂ ਦੀ ਗੱਲ ਕਰ ਲਈਏ ਤਾਂ ਉੱਥੇ ਵੀ ਅਲਰਟ ਜਿਹੜਾ ਜਾਰੀ ਕੀਤਾ ਗਿਆ ਹੈਗਾ। ਲੈਂਡਸਲਾਈਡਸ ਹੋ ਰਹੀਆਂ ਨੇ, ਲਗਾਤਾਰ ਪਾਣੀ ਜਿਹੜਾ ਉੱਥੇ ਰੁਕ ਰਿਹਾ ਹੈਗਾ, ਬਰਸਾਤ ਹੋ ਰਹੀ ਹੈ ਔਰ ਜਿਹੜੇ ਪਹਾੜਾਂ 'ਚ ਜਾਣ ਵਾਲੇ ਲੋਕ ਨੇ, ਸ਼ੌਕੀਨ ਨੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਕਿ ਇਹਤਿਆਤ ਜਿਹੜਾ ਜ਼ਰੂਰ ਰੱਖਿਆ ਜਾਵੇ। ਮੌਸਮ ਵਿਭਾਗ ਵੱਲੋਂ ਤੇ ਨਹਿਰੀ ਵਿਭਾਗ ਵੱਲੋਂ ਵੀ ਇੱਕ ਅਲਰਟ ਜਾਰੀ ਕੀਤਾ ਗਿਆ ਹੈ। ਖਾਸ ਕਰ Ludhiana, ਮਾਫ ਕਰਨਾ, ਪੰਜਾਬ ਦੇ ਵਿੱਚ ਵਹਿੰਦੀ ਹੋਈ ਬਿਆਸ ਨਦੀ ਜਿਹੜੀ ਹੈ ਉਹ ਆਪਣੇ ਪੂਰੇ ਉਫਾਨ ਤੇ ਹੈਗੀ ਹੈ। ਇਸ ਵਕਤ ਪੰਜਾਬ ਤੋਂ ਨਿਕਲਣ ਵਾਲੀਆਂ ਤਕਰੀਬਨ ਸਾਰੀਆਂ ਨਦੀਆਂ ਨਹਿਰਾਂ ਜਿਹੜੀਆਂ ਨੇ ਉਹ ਆਪਣੇ ਲੈਵਲ ਤੋਂ ਉੱਪਰ ਨੇ, ਸਭ ਦੇ ਵਿੱਚ ਪਾਣੀ ਜਿਹੜਾ ਉਫਾਨ ਦੇ ਉੱਤੇ ਹੈ। ਜਿਸ ਤਰ੍ਹਾਂ ਪਹਿਲਾਂ ਐਡਵਾਈਜ਼ਰੀ ਜਾਰੀ ਕੀਤੀ ਗਈ ਸੀ ਕਿ ਤੇਜ਼ ਬਹਾਵ ਦੇ ਕਰਕੇ ਨਹਿਰਾਂ ਔਰ ਨਦੀਆਂ ਦੇ ਵਿੱਚ ਨਹਾਇਆ ਨਾ ਜਾਵੇ, ਉਹਨਾਂ ਤੋਂ ਦੂਰ ਰਿਹਾ ਜਾਵੇ, ਇਹੀ ਦਿੱਕਤ ਜਿਹੜੀ ਹੈ ਸਾਹਮਣਾ ਕਰਨਾ ਪਏਗਾ, ਪਰੇਸ਼ਾਨੀ ਦਾ ਕਾਰਨ ਬਣੇਗਾ। ਔਰ ਪਹਾੜਾਂ ਵਿੱਚ ਲਗਾਤਾਰ ਹੁਣ ਪੈਂਦਾ ਹੋਇਆ ਮੀਂਹ ਕਿਤੇ ਨਾ ਕਿਤੇ ਪੰਜਾਬ ਵਿੱਚੋਂ ਨਿਕਲਦੀਆਂ ਹੋਈਆਂ ਨਦੀਆਂ ਤੇ ਨਹਿਰਾਂ ਦਾ ਪਾਣੀ ਜਿਹੜਾ ਉਹਦਾ ਸਤਰ ਜਿਹੜਾ ਉਹ ਲਗਾਤਾਰ ਵਧਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। Ludhiana ਵਿੱਚ ਲਗਾਤਾਰ 2 ਦਿਨਾਂ ਤੋਂ ਬਰਸਾਤ ਹੋ ਰਹੀ ਹੈ ਔਰ ਅੱਜ ਦੀ ਗੱਲ ਕਰੀਏ ਤਾਂ ਸਵੇਰੇ ਤੜਕਸਾਰ ਤੋਂ ਹੀ ਜਿਹੜੀ ਹੈ Ludhiana ਦੇ ਵਿੱਚ ਬਰਸਾਤ ਹੋ ਰਹੀ ਹੈ। ਮੌਸਮ ਵਿਭਾਗ ਵੱਲੋਂ ਵੀ ਜਿਹੜਾ ਯੈਲੋ ਅਲਰਟ ਜਾਰੀ ਕੀਤਾ ਗਿਆ ਸੀਗਾ। ਹਾਲਾਂਕਿ ਇਸ ਬਰਸਾਤ ਦੇ ਵਿੱਚ ਲੋਕਾਂ ਨੂੰ ਗਰਮੀ ਅਤੇ ਉਮਸ ਦੇ ਮੌਸਮ ਤੋਂ ਤਾਂ ਜ਼ਰੂਰ ਕਿਤੇ ਨਾ ਕਿਤੇ ਨਿਜਾਤ ਮਿਲੀ ਹੈ, ਪਰ ਕੰਮਾਂ ਕਾਰਾਂ ਤੇ ਜਾਣ ਵਾਲੇ ਲੋਕਾਂ ਨੂੰ ਜਿਹੜੀਆਂ ਨੇ ਖਾਸੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਵਕਤ ਮੈਂ Ludhiana ਦੇ ਸਮਰਾਲਾ ਚੌਂਕ ਦੇ ਵਿੱਚ ਮੌਜੂਦ ਹਾਂ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਜਿੱਥੇ ਟ੍ਰੈਫਿਕ ਪੁਲਿਸ ਨੂੰ ਵੀ ਕਿਤੇ ਨਾ ਕਿਤੇ ਮੁਸ਼ਕਿਲ ਆ ਰਹੀ ਹੈ ਟ੍ਰੈਫਿਕ ਨੂੰ ਕੰਟਰੋਲ ਕਰਨ ਦੇ ਵਿੱਚ। ਉੱਥੇ ਹੀ ਜਿਹੜੇ ਲੋਕ ਆਵਾਜਾਈ ਕਰਨ ਵਾਲੇ ਨੇ, ਚਾਹੇ ਉਹ ਬਾਈਕ ਸਵਾਰ ਹੋਣ, ਸਕੂਟਰ ਸਵਾਰ ਹੋਣ ਜਾਂ ਫਿਰ ਕਾਰਾਂ ਵਾਲੇ ਹੋਣ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਲੰਬੇ ਜਾਮ ਦੇ ਵਿੱਚ ਫਸਣਾ ਪੈ ਰਿਹਾ, ਖੜੇ ਪਾਣੀ ਦੇ ਵਿੱਚੋਂ ਨਿਕਲਣਾ ਪੈ ਰਿਹਾ।
बारिश में पंगा है काम करने का। बारिश में सारी काम खराब हो रहा ਸਾਡਾ। मजा क्या, सब काम सजा मिल रही है। ਏਸੀ ਦਾ ਕੰਮ ਕਰਨੇ ਆਏ ਚੰਡੀਗੜ੍ਹੋਂ। ਬਾਰਿਸ਼ ਕਰੇ ਕੰਮ ਹੋਣੀ ਹੋਈ। ਜਾਣਾ ਚੀਮਾ ਚੌਕ।
ਮੈਂ ਜਲੰਧਰੋਂ ਆਇਆ ਜੀ, ਪਟਿਆਲੇ ਨੂੰ ਜਾਣਾ ਜੀ। ਬਾਰਿਸ਼ ਬਹੁਤ ਹੈ, ਦੇਖ ਲਓ ਹਾਲ ਜੀ ਬਾਰਿਸ਼ ਦਾ। ਪਾਣੀ ਮੀਂਹ ਜਲੰਧਰ ਪੈਂਦਾ ਹੁੰਦਾ, ਪਾਣੀ ਉਰੇ ਖੜ ਜਾਂਦਾ ਲੁਧਿਆਣੇ ਜਾ ਕੇ। ਐ ਬਹੁਤ ਦੇਖੋ ਜੀ, ਆਹ ਦੇਖੋ ਜੀ ਹਾਲ ਆ, ਆਹ ਹਾਲ ਦਿਖਾ ਦਿਓ। ਇੰਨੀ ਬਾਰਿਸ਼ ਹੈ, ਕੋਈ ਸੀਵਰੇਜ ਦਾ ਹੋਣੇਗਾ ਵੀ ਆਹ ਪਾਣੀ ਪੂਣੀ ਦਾ ਨਿਕਲਦਾ ਹੋਵੇ ਕੋਈ। ਆਹ ਦੇਖ ਲਓ ਕਿੱਥੋਂ ਦੀ ਲੋਕ ਲੰਘਣਗੇ, ਕੀ ਕਰਨਗੇ। ਭਗਵੰਤ ਮਾਨ ਨੂੰ ਇਹੀ ਗੱਲ ਕਹਿੰਦੇ ਵੀ 1.5 ਸਾਲ ਰਹਿ ਗਿਆ ਜੀ, ਕੰਮ ਕਰੋ, ਦੱਬ ਕੇ ਕੰਮ ਕਰੋ, ਜੇ ਦੁਬਾਰਾ ਆਉਣਾ ਹੈ। ਕੰਮ ਕਰੋ, ਹੱਲ ਕਰੋ, ਕੋਈ ਆਧਾਰ ਕਾਰਡ ਦਾ ਹੱਲ ਕਰੋ। ਆਧਾਰ ਕਾਰਡ ਕਣੀਆਂ ਦੇਖ ਲਓ, ਸਾਡਾ ਹਾਲ ਦੇਖ ਲਓ, ਖੜਨ ਵਾਲਾ ਹਾਲ, ਭੀਖ ਮੰਗਣ ਵਾਲਾ ਹਾਲ ਹੋਇਆ ਪਿਆ ਸਾਡਾ। ਹਾਂਜੀ, ਆਧਾਰ ਕਾਰਡ ਦਾ ਕੋਈ ਹੱਲ ਕਰੋ, ਹੱਥ ਬੰਨ੍ਹ ਕੇ ਬੇਨਤੀ ਹੈ।
ਸਮਰਾਲਾ ਚੌਕ ਦੀਆਂ ਇਹ ਤਸਵੀਰਾਂ ਨੇ, ਜਿੱਥੇ ਅੱਜ ਸਵੇਰੇ ਤੜਕਸਾਰ 3 ਵਜੇ ਤੋਂ ਜਿਹੜੀ ਬਰਸਾਤ ਹੋ ਰਹੀ ਹੈ, ਉਸ ਕਾਰਨ ਸੜਕਾਂ ਦੇ ਉੱਤੇ ਪਾਣੀ ਖੜਿਆ ਔਰ ਨਾਲ ਹੀ ਲੋਕ ਵੀ ਕਿਤੇ ਨਾ ਕਿਤੇ ਜਿਹੜੇ ਨੇ ਉਹ ਸ਼ੈਲਟਰ ਲੈਣ ਲਈ, ਕਿਤੇ ਨਾ ਕਿਤੇ ਆਪਣੇ ਆਪ ਨੂੰ ਬਰਸਾਤ ਤੋਂ ਬਚਾਉਣ ਦੇ ਲਈ ਕੋਈ ਨਾ ਕੋਈ ਜਗ੍ਹਾ ਲੱਭਦੇ ਹੋਏ, ਕੋਈ ਨਾ ਕੋਈ ਛੱਤ ਲੱਭਦੇ ਹੋਏ ਨਜ਼ਰ ਆ ਰਹੇ ਨੇ। ਇਸ ਵਕਤ ਤੁਹਾਨੂੰ ਦਿਖਾਈਏ ਕਿ ਪੁਲਿਸ ਕਰਮੀਆਂ ਨੂੰ ਕਿੰਨੀ ਜ਼ਿਆਦਾ ਮੁਸ਼ਕਿਲ ਹੋ ਰਹੀ ਹੈ। ਸਰ, ਟ੍ਰੈਫਿਕ ਕੰਟਰੋਲ ਕਰਨ 'ਚ ਕਾਫੀ ਮੁਸ਼ਕਿਲ ਹੋ ਰਹੀ ਹੈ ਜੀ।
ਮੀਂਹ ਪੈ ਰਿਹਾ ਜੀ, ਮੀਂਹ ਕਰਕੇ ਹੁੰਦੀ ਹੈ ਜੀ। ਪਬਲਿਕ ਪੁਲ ਦੇ ਥੱਲੇ ਖੜ ਜਾਂਦੀ ਹੈ, ਇਹਦੇ ਕਰਕੇ ਜੀ ਜਾਮ ਦੀ ਸਮੱਸਿਆ ਆ ਰਹੀ, ਵੈਸੇ ਕੋਈ ਐਡਾ ਚੱਕਰ ਨਹੀਂ ਹੈ ਜੀ ਕੋਈ।
ਨਹੀਂ ਨਹੀਂ, ਬਿਲਕੁਲ ਜਾਮ ਦੀ ਸਮੱਸਿਆ ਦਾ ਲੋਕਾਂ ਨੇ ਜਿਹੜਾ ਬਰਸਾਤ ਤੋਂ ਬਚਣਾ ਹੀ ਹੈ, ਲੇਕਿਨ ਤੁਹਾਨੂੰ ਵੀ ਕਾਫੀ ਤਕਲੀਫ ਹੋ ਰਹੀ ਹੈ ਇਸ ਵਕਤ ਛਤਰੀ ਲੈ ਕੇ ਔਰ ਘੱਟੋ ਘੱਟ ਇਹ ਜਿਹੜੇ ਪੈਰਾਂ 'ਚ ਸ਼ੂਜ਼ ਵੀ ਅੱਜ ਨਹੀਂ ਪਾਏ ਹੋਏ ਕਿ ਟ੍ਰੈਫਿਕ ਚੱਲਦੀ ਰਹੇ।
ਹਾਂ ਬਿਲਕੁਲ ਜੀ, ਬਿਲਕੁਲ, ਇਹ ਸਾਡੀ ਡਿਊਟੀ ਹੈ ਜੀ, ਸਾਡਾ ਫਰਜ਼ ਹੈ। ਅਸੀਂ ਆਪਣੀ ਡਿਊਟੀ ਨੂੰ ਤਨਦੇਹੀ ਨਾਲ ਨਿਭਾ ਰਹੇ ਹਾਂ ਜੀ, ਤਾਂ ਕਿ ਪਬਲਿਕ ਨੂੰ ਕੋਈ ਪਰੇਸ਼ਾਨੀ ਨਾ ਆਵੇ ਜੀ।
ਤੁਸੀਂ ਤਸਵੀਰ ਰਾਹੀਂ ਦੇਖ ਸਕਦੇ ਹੋ ਕਿ ਪੁਲਿਸ ਕਰਮੀ ਜਿਹੜੇ ਨੇ ਖੁਦ ਆਪ ਗਿੱਲੇ ਹੋ ਚੁੱਕੇ ਨੇ, ਛਤਰੀ ਦਾ ਸਹਾਰਾ ਲਿੱਤਾ ਹੈ, ਲੇਕਿਨ ਛਤਰੀ ਦੇ ਬਾਵਜੂਦ ਉਹਨਾਂ ਦੀ ਯੂਨੀਫਾਰਮ ਜਿਹੜੀ ਹੈ ਪੂਰੀ ਤਰ੍ਹਾਂ ਨਾਲ ਗਿੱਲੀ ਹੋ ਚੁੱਕੀ ਹੈ। ਔਰ ਦੂਸਰੇ ਪਾਸੇ ਦੀਆਂ ਦੋ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਿਹਾ। ਪਹਿਲਾਂ ਇਸ ਤਰਫ ਦੇਖੋ ਕਿ ਕਿੰਨੇ ਲੋਕ ਨੇ ਜੋ ਐਕਟਿਵਾ, ਸਕੂਟਰ, ਮੋਟਰਸਾਈਕਲ ਸਵਾਰ ਨੇ, ਉਹ ਸ਼ੈਲਟਰ ਲਿੱਤਾ ਹੋਇਆ ਉਹਨਾਂ ਨੇ ਆਪਣੇ ਆਪ ਨੂੰ ਬਰਸਾਤ ਤੋਂ ਬਚਾਉਣ ਲਈ, ਮੀਂਹ ਤੋਂ ਬਚਾਉਣ ਲਈ ਪੁਲ ਦੇ ਨੀਚੇ ਖੜੇ ਨੇ। ਪਿਛਲੇ 1 ਘੰਟੇ ਤੋਂ ਲਗਾਤਾਰ ਤੇਜ਼ ਬਰਸਾਤ ਹੋ ਰਹੀ ਹੈ। ਇਹ 1 ਘੰਟੇ ਤੋਂ ਲਗਾਤਾਰ ਇਸੇ ਤਰ੍ਹਾਂ ਪੁਲ ਦੇ ਨੀਚੇ ਲੋਕ ਖੜੇ ਹੋਏ ਨੇ ਤਾਂ ਜੋ ਜਿੱਥੇ ਉਹਨਾਂ ਨੇ ਜਾਣਾ ਹੈ, ਉੱਥੇ ਪਹੁੰਚਣ ਤੋਂ ਪਹਿਲਾਂ ਆਪਣੇ ਆਪ ਨੂੰ ਮੀਂਹ ਤੋਂ ਬਚਾ ਸਕਣ। ਹਾਲਾਂਕਿ ਕੱਪੜੇ ਜ਼ਰੂਰ ਲੋਕਾਂ ਦੇ ਕਈਆਂ ਦੇ ਗਿੱਲੇ ਹੋਏ, ਲੇਕਿਨ ਇਸ ਬਰਸਾਤ ਤੋਂ ਬਚਣ ਲਈ ਪੁਲ ਦੇ ਨੀਚੇ ਸ਼ੈਲਟਰ ਲੈ ਕੇ ਲੋਕ ਖੜੇ ਨੇ। ਦੋਨੋਂ ਪਾਸੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਸਮਰਾਲਾ ਚੌਕ ਦੇ ਵਿੱਚ ਮੇਨ ਚੌਕ ਹੈ, ਇਹ ਚੌਕ ਜਿਹੜਾ ਹੈਗਾ ਪੂਰੇ ਸ਼ਹਿਰ ਨੂੰ ਕਨੈਕਟ ਕਰਦਾ ਔਰ ਨਾਲ ਹੀ ਹਾਈਵੇਜ਼, ਚਾਹੇ ਕਿਸੇ ਨੇ ਦਿੱਲੀ ਜਾਣਾ ਹੋਵੇ, ਅੰਮ੍ਰਿਤਸਰ ਜਾਣਾ ਹੋਵੇ, ਜਿਹੜਾ ਹੈਗਾ ਬਠਿੰਡਾ ਜਾਣਾ ਹੋਵੇ, ਬੱਸ ਸਟੈਂਡ ਜਾਣਾ ਹੋਵੇ, ਇਸ ਮੇਨ ਚੌਂਕ ਤੋਂ ਗੁਜ਼ਰ ਕੇ ਇਹਨਾਂ ਲੋਕਾਂ ਨੂੰ ਜਾਣਾ ਪੈਂਦਾ ਹੈ। ਲੋਕਾਂ ਨੂੰ ਕਿੱਦਾਂ ਦੀਆਂ ਸਮੱਸਿਆਵਾਂ ਆ ਰਹੀਆਂ ਨੇ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਕੀ ਪ੍ਰੋਬਲਮਸ ਜਿਹੜੀਆਂ ਨੇ ਇਸ ਬਰਸਾਤ ਤੋਂ ਆ ਰਹੀਆਂ ਨੇ। ਸਰ, ਕਿੰਨੀ ਕੁ ਤਕਲੀਫ ਹੋ ਰਹੀ ਹੈ ਇਸ ਬਰਸਾਤ ਦੇ ਨਾਲ?
ਬਹੁਤ ਤਕਲੀਫ ਹੈ, ਕੰਮਾਂ ਕਾਰਾਂ ਤੇ ਜਾਣਾ ਲੇਟ ਹੋਈ ਜਾ ਰਹੇ ਆ।
ਔਰ ਖਾਸ ਕਰ ਬਰਸਾਤ ਦੇ ਵਿੱਚ ਭਿੱਜਣ ਦਾ ਵੀ ਡਰ।
ਗਿੱਲੇ ਵੀ ਹੋਏ ਪਏ ਆ, ਬਾਹਰ ਬਿਮਾਰ ਵੀ ਹੋ ਸਕਦੇ ਆ, ਸਾਰਾ ਕੁਝ ਤਕਲੀਫਾਂ ਤਾਂ ਹੈਗੀਆਂ ਹੀ ਆ।
ਜੀ, ਦਿੱਕਤ ਜ਼ਰੂਰ ਹੈ ਕਿਤੇ ਨਾ ਕਿਤੇ ਕਿ ਜਾਣ ਵੇਲੇ ਔਖਾ ਹੁੰਦਾ, ਔਰ ਜਿਹੜੇ ਲੋਕ ਰੂਟੀਨ ਦਾ ਕੰਮ ਕਰਨ ਵਾਲੇ ਆ, ਜਿਨ੍ਹਾਂ ਨੇ ਸੜਕਾਂ ਦੇ ਉੱਤੇ ਜਾ ਕੇ ਜਿਹੜਾ ਰਹਿਣਾ, ਉਹਨਾਂ ਨੂੰ ਕਿਤੇ ਨਾ ਕਿਤੇ ਜ਼ਿਆਦਾ ਤਕਲੀਫ ਹੈ। ਜ਼ਿਆਦਾ ਤਕਲੀਫ ਆਮ ਜਿਹੜੇ ਲੋਕ ਰੋਜ਼ ਸੜਕਾਂ ਤੇ ਆਉਂਦੇ ਜਾਂਦੇ ਉਹਨਾਂ ਨੂੰ ਹੈ।
ਕੋਈ ਤਕਲੀਫ ਨਹੀਂ ਜੀ, ਬਾਰਿਸ਼ ਨੇ ਮੌਸਮ ਵਧੀਆ ਕਰ ਦਿੱਤਾ।
ਹਾਂ, ਗਰਮੀ ਤੋਂ ਨਿਜਾਤ ਮਿਲੀ ਹੈ, ਲੇਕਿਨ ਆਉਣ ਜਾਣ ਦੇ ਵਿੱਚ ਦਿੱਕਤ ਹੋ ਰਹੀ ਹੈ।
ਥੋੜੀ ਬਹੁਤ ਦਿੱਕਤ ਤਾਂ ਹੁੰਦੀ ਹੈ, ਬਰਸਾਤ ਹੈ, ਹੁਣ ਉਹਨੂੰ ਕੋਈ ਰੋਕ ਤਾਂ ਸਕਦਾ ਨਹੀਂ। ਜਿੱਦੇ ਬੰਦ ਹੋਏਗੀ ਆਪਾਂ ਕੰਮ ਤੇ ਨਿਕਲ ਜਾਂਗੇ ਜੀ।
ਅੱਛਾ, ਕੰਮਾਂ ਕਾਰਾਂ ਤੇ ਜਾਣ ਵਾਲੇ ਲੋਕਾਂ ਨੂੰ ਜ਼ਿਆਦਾ ਤਕਲੀਫ ਹੁੰਦੀ ਹੈਗੀ ਆ, ਦੇਖਣਾ ਪੈਂਦਾ ਕੱਪੜੇ ਨਾ ਗਿੱਲੇ ਹੋ ਜਾਣ ਜਾਂ ਕੱਪੜੇ ਖਰਾਬ ਨਾ ਹੋ ਜਾਣ, ਉਹ 'ਚ ਕਿੰਨਾ ਕੁ ਅਸਰ ਪੈਂਦਾ, ਕੰਮ ਤੇ ਕਿੰਨਾ ਕੁ ਅਸਰ ਪੈ ਰਿਹਾ?
ਐਕਸਟਰਾ ਸੋਰਸ ਤਾਂ ਰੱਖਣਾ ਹੀ ਪੈਂਦਾ ਸਰ, ਜਿੱਦਾਂ ਬਾਰਿਸ਼ ਹੈਗੀ ਹੈ, ਇੱਕ ਸੂਟ ਆਪਣਾ ਨਾਲ ਐਕਸਟਰਾ ਰੱਖ ਲਓ, ਕੰਮ ਤੇ ਜਾ ਕੇ ਚੇਂਜ ਕਰ ਲਓ, ਇਹੀ ਕਰ ਸਕਦੇ ਹਾਂ, ਹੋਰ ਤਾਂ ਕੀ ਹੈ।
ਅੱਛਾ, ਕਿੰਨੀ ਕੁ ਦੇਰ ਤੋਂ ਤੁਸੀਂ ਇੱਥੇ ਖੜੇ ਹੋ?
ਹੋ ਗਿਆ ਸਰ ਅੱਧਾ ਪੌਣਾ ਘੰਟਾ।
ਤਾਂ ਅੱਧਾ ਪੌਣਾ ਘੰਟਾ, ਯਾਨੀ ਕਿ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਲਗਾਤਾਰ 1 ਘੰਟੇ ਤੋਂ ਬਰਸਾਤ ਹੋ ਰਹੀ ਹੈਗੀ ਹੈ। ਵੈਸੇ ਇਹ ਬਰਸਾਤ ਅੱਜ ਸਵੇਰੇ 3 ਵਜੇ ਤੜਕਸਾਰ ਹੀ ਹੋਣੀ ਸ਼ੁਰੂ ਹੋ ਚੁੱਕੀ ਸੀ, ਲੇਕਿਨ ਜਦੋਂ ਕੰਮਾਂ ਕਾਰਾਂ ਤੇ ਲੋਕ ਜਾਣੇ ਜਿਹੜੇ ਸ਼ੁਰੂ ਹੋਏ, ਇਸ ਤੋਂ ਬਾਅਦ ਅੱਜ ਪੂਰਾ ਦਿਨ ਬਰਸਾਤ ਹੁੰਦੀ ਹੋਈ ਨਜ਼ਰ ਆ ਰਹੀ ਹੈ। ਆਸਮਾਨ ਤੁਸੀਂ ਦੇਖ ਸਕਦੇ ਹੋ, ਬੱਦਲ ਪੂਰੀ ਤਰ੍ਹਾਂ ਨਾਲ ਘੁਲ ਚੁੱਕੇ ਹੈ ਔਰ ਇੱਥੇ ਟ੍ਰੈਫਿਕ ਵੀ ਜਿਹੜੀ ਹੈ ਉਹ ਰੁਕ ਰੁਕ ਕੇ ਚੱਲ ਰਹੀ ਹੈ। ਟ੍ਰੈਫਿਕ ਕਰਮੀ ਜ਼ਰੂਰ ਕਿਤੇ ਨਾ ਕਿਤੇ ਆਪਣੀ ਡਿਊਟੀ ਨਿਭਾ ਰਹੇ ਨੇ, ਲੇਕਿਨ ਲੋਕਾਂ ਨੂੰ ਖਾਸੀ ਜ਼ਿਆਦਾ ਜਿਹੜੀ ਹੈ ਉਹ ਤਕਲੀਫ ਜਿਹੜੀ ਜ਼ਰੂਰ ਹੋ ਰਹੀ ਹੈ। ਆਮ ਲੋਕ ਜਿਹੜੇ ਜਾਣ ਵਾਲੇ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਮੁਸੀਬਤ ਦੇਖਣ ਨੂੰ ਮਿਲ ਰਹੀ ਹੈ। ਹੋਰ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿੰਨੀ ਕੁ ਦਿੱਕਤ ਜਿਹੜੀ ਹੈ ਉਹਨਾਂ ਨੂੰ ਆ ਰਹੀ ਹੈ। ਵੀਰੇ ਜੀ, ਬਰਸਾਤ ਦੇ ਮੌਸਮ ਤਾਂ ਠੀਕ ਕਰਤਾ, ਪਰ ਤਕਲੀਫ ਹੋ ਗਈ, ਆਉਣ ਜਾਣ ਤੋਂ ਰੁਕ ਕੇ ਬਹਿ ਗਏ ਆਪਾਂ।
ਨਹੀਂ, ਤਕਲੀਫ ਦੀ ਕੋਈ ਗੱਲ ਨਹੀਂ, ਬਾਰਿਸ਼ ਹੋਈ ਹੈ ਵਧੀਆ ਗੱਲ ਹੈ, ਹੋਣੀ ਵੀ ਚਾਹੀਦੀ ਹੈ ਕਿਉਂਕਿ ਬਾਰਿਸ਼ ਜ਼ਰੂਰੀ ਹੈ। ਇਹ ਤਕਲੀਫਾਂ ਮਾੜੀਆਂ ਮੋਟੀਆਂ ਤਾਂ ਚੱਲਦੀਆਂ ਰਹਿੰਦੀਆਂ, ਤਕਲੀਫ ਦੀ ਕੋਈ ਨਹੀਂ।
ਬਿਲਕੁਲ ਤਕਲੀਫਾਂ ਚੱਲਦੀਆਂ ਰਹਿੰਦੀਆਂ ਨੇ, ਲੇਕਿਨ ਹੁਣ ਮੀਂਹ ਤੋਂ ਬਚਣ ਲਈ ਲੋਕ ਪੁਲਾਂ ਦੇ ਨੀਚੇ ਜਾਂ ਫਿਰ ਦੁਕਾਨਾਂ ਦੇ ਜਿਹੜਾ ਅੰਦਰ ਰੁਕ ਰਹੇ ਨੇ, ਉਹਦੇ ਨਾਲ ਕੰਮ ਤੇ ਜਾਣ ਵਾਲੇ ਲੋਕਾਂ ਨੂੰ ਕਿੰਨਾ ਕੁ ਫਰਕ ਪਏਗਾ?
ਦੇਖੋ, ਇਹ ਕੁਦਰਤ ਨੇ ਜੇ ਕੋਈ ਹੈ ਇਦਾਂ ਦੀ ਦਿੱਕਤ ਆਈ ਹੈ, ਇਹ ਤਾਂ ਇਹ ਬਹੁਤੀ ਵੱਡੀ ਗੱਲ ਨਹੀਂ, ਇਹ ਕੋਈ ਗੱਲ, ਇਹ ਨਾਰਮਲ ਨੇ, ਕੋਈ ਗੱਲ ਨਹੀਂ।
ਬਿਲਕੁਲ, ਬਰਸਾਤ ਤਾਂ ਇੰਜੋਏ ਕਰਨੀ ਚਾਹੀਦੀ।
ਬਿਲਕੁਲ, ਬਰਸਾਤ ਜ਼ਰੂਰੀ ਹੈ। ਇਹ 5 7 10 ਮਿੰਟ 'ਚ ਕੋਈ ਦਫ਼ਤਰ ਲੇਟ ਹੁੰਦਾ, ਕੋਈ ਐਡੀ ਗੱਲ ਨਹੀਂ। ਜਿਹੜੇ ਉੱਥੇ ਬੌਸ ਬੈਠੇ ਉਹਨਾਂ ਨੂੰ ਵੀ ਪਤਾ ਕਿ ਬਾਰਿਸ਼ ਹੋਈ ਹੈ, ਜੇ ਕੋਈ ਬੰਦਾ ਲੇਟ ਹੋ ਗਿਆ ਕੋਈ ਐਡੀ ਇਹ ਕੋਈ ਦਿੱਕਤ ਨਹੀਂ।
ਅੱਛਾ, ਸੜਕਾਂ ਤੇ ਜਿਹੜਾ ਪਾਣੀ ਖੜਾ ਹੈਗਾ ਜਾਂ ਮੁਹੱਲਿਆਂ 'ਚ ਇਸ ਵਕਤ ਸਮੱਸਿਆ ਆ ਜਾਂਦੀ ਹੈ ਬਰਸਾਤਾਂ ਨਾਲ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਨਗਰ ਨਿਗਮ ਆਪਣਾ ਕੰਮ ਸਹੀ ਢੰਗ ਨਾਲ ਕਰ ਪਾ ਰਿਹਾ?
ਦੇਖੋ, ਸ਼ਹਿਰੀਕਰਨ ਦੇ ਵਧਣ ਨਾਲ ਇਹ ਦਿੱਕਤ ਆਈ ਆ, ਪਰ ਜੇ ਅਸੀਂ ਥੋੜ੍ਹਾ ਜਿਹਾ ਉਹਨੂੰ ਪਹਿਲਾਂ ਪਲਾਨ ਕਰ ਲਈਏ, ਉਹਦੇ ਨਾਲ ਦਿੱਕਤ ਥੋੜ੍ਹੀ ਜਿਹੀ ਘੱਟ ਜਾਂਦੀ ਹੈ। ਪਲਾਨ ਤਾਂ ਜ਼ਰੂਰੀ ਹੈ ਨਾ ਪਹਿਲਾਂ ਕਿਸੇ ਵੀ ਚੀਜ਼ ਲਈ। ਹਾਂ।
ਪਲਾਨ ਜਿਹੜਾ ਜ਼ਰੂਰੀ ਹੈ ਔਰ ਬਰਸਾਤ ਨੂੰ ਵੀ ਇੰਜੋਏ ਕੀਤਾ ਜਾ ਰਿਹਾ ਹੈ ਬਿਲਕੁਲ, ਕਿਉਂਕਿ ਮੌਨਸੂਨ ਆ ਚੁੱਕੀ ਹੈਗੀ ਹੈ। ਬਰਸਾਤ ਦੇ ਵਿੱਚ ਖੁਸ਼ਨੁਮਾ ਮਾਹੌਲ ਜ਼ਰੂਰ ਹੋ ਜਾਂਦਾ, ਲੇਕਿਨ ਜਿਹੜੇ ਆਮ ਲੋਕ ਨੇ, ਜਿਨ੍ਹਾਂ ਨੇ ਰੋਜ਼ ਜਿਹੜਾ ਸੜਕਾਂ ਤੇ ਸਫ਼ਰ ਕਰਨਾ ਹੈ, ਉਹਨਾਂ ਨੂੰ ਕਿਤੇ ਨਾ ਕਿਤੇ ਤਕਲੀਫ ਦਾ ਸਾਹਮਣਾ ਜ਼ਰੂਰ ਕਰਨਾ ਪੈਂਦਾ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.